ਲੱਗਿਆ ਪਿਆ ਕਿ ਪੰਜਾਬ ਕਿਸੇ ਤਰੀਕੇ ਪੰਜਾਬੀ ਨੂੰ ਤਬਾਹ ਕਰ ਦਿਓ, ਪੰਜਾਬ ਖਤਮ ਕਰ ਦਿਓ, ਤੇ ਉਹ ਬੜੀ ਖੂਬਸੂਰਤੀ ਨਾਲ ਇਸ ਚੀਜ਼ ਵੱਲ ਨੂੰ ਤੁਰਦੇ ਆਉਂਦੇ ਨੇ। ਧਰਤੀ ਹੇਠਲਾ ਪਾਣੀ ਸਾਡਾ ਖਤਮ ਹੋਈ ਜਾਂਦਾ, ਹਵਾ ਜ਼ਹਿਰੀਲੀ ਹੈ। ਫਿਰ ਇਹਦੇ ਵਿੱਚ ਜਿਸ ਢੰਗ ਨਾਲ ਅਸੀਂ ਦੇਖ ਰਹੇ ਹਾਂ ਜੋ ਇਸ ਵੇਲੇ ਸਾਡੇ ਬੇਟੀਆਂ ਜੋ ਜਬਰੀ ਬਾਹਰ ਤੋਰੀਆਂ ਜਾ ਰਹੀਆਂ ਨੇ, ਬੇਟੇ ਨਸ਼ਿਆਂ ਦੇ ਵਿੱਚ ਗੜੁੱਚ ਨੇ ਤੇ ਨੌਕਰੀਆਂ ਹੈ ਨਹੀਂ, ਤਾਂ ਫਿਰ ਅਸੀਂ ਤਾਂ ਸਾਰਾ ਹੀ ਰਾਹ ਖੋਲ੍ਹ ਦਿੱਤਾ, ਇੱਥੋਂ ਨਿਕਲੋ। ਪਰ ਉਹਦੀ ਥਾਂ ਤੇ ਕਦੇ ਵੀ ਜਿਵੇਂ ਜ਼ਮੀਨ ਤੁਸੀਂ ਦੇਖੋਗੇ ਕਿ ਉਹਦੇ 'ਚ ਸੁਰਾਖ ਨਹੀਂ ਰਹਿਣਾ ਹੁੰਦਾ, ਉਹ ਭਰ ਜਾਂਦਾ। ਸੋ ਜਿਵੇਂ ਵੱਡੀ ਗਿਣਤੀ ਹੋਰ ਸੂਬਿਆਂ 'ਚੋਂ ਆ ਕੇ ਲੋਕ ਇੱਥੇ ਵੱਸ ਕੇ ਆਪਣੀ ਜ਼ਬਾਨ ਵੀ ਪ੍ਰਫੁੱਲਤ ਕਰ ਰਹੇ ਨੇ, ਆਪਣੇ ਨਾਲ ਆਪਣੀ ਧਰਮ, ਆਪਣੀ ਸੱਭਿਅਤਾ ਸਾਰਾ ਕੁਝ ਪ੍ਰਫੁੱਲਤ ਕਰ ਰਹੇ ਨੇ, ਤੇ ਗਿਣਤੀ ਜਿਵੇਂ ਵੱਧ ਰਹੀ ਹੈ, ਲੱਗਦਾ ਜੇ ਕਿ ਸਾਡੀ ਅਸਲ ਜੋ ਯਾਨੀ ਹੋਂਦ ਸੀ, ਸਾਡਾ ਇਤਿਹਾਸ ਸਾਰਾ ਹੌਲੀ ਹੌਲੀ ਖਤਮ ਹੋ ਜਾਣਾ ਜੇ ਇਹ ਕੁਝ ਸਮੇਂ ਬਾਅਦ।